Haryana ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ। ਬੀਤੀ ਰਾਤ ਹਰਿਆਣਾ ਦੇ ਕੋਲ ਭਾਖੜਾ ਨਹਿਰ ਵਿੱਚ ਇੱਕ ਗੱਡੀ ਡਿੱਗ ਪਈ, ਜਿਸ ਨਾਲ ਬਾਰਾਂ ਲੋਕ ਪਾਣੀ 'ਚ ਲਾਪਤਾ ਹੋ ਗਏ। ਇਹਨਾਂ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਣ ਦੇ ਜਸਵਿੰਦਰ ਸਿੰਘ, ਰਵਿੰਦਰ ਕੌਰ, ਅਮਨ ਸਿੰਘ ਤੇ ਸੰਜਨਾ ਕੌਰ ਸਨ ਤੇ ਪਾਣੀ ਵਿੱਚ ਇਹ ਸਭ ਲਾਪਤਾ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੱਚੇ ਨੂੰ ਪਿਤਾ ਨੇ ਨਹਿਰ ਦੀ ਪਟੜੀ ਤੇ ਕੱਢ ਕੇ ਰੱਖ ਦਿੱਤਾ ਤੇ ਆਪਣੀ ਪਤਨੀ ਨੂੰ ਬਾਹਰ ਕੱਢਣ ਗਿਆ, ਪਰ ਉਹ ਵੀ ਪਾਣੀ ਵਿੱਚ ਰੁੜ ਗਿਆ। ਬਹਰਹਾਲ ਬੱਚੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। Bureau report, G K R T V. Haryana ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ। ਬੀਤੀ ਰਾਤ ਹਰਿਆਣਾ ਦੇ ਕੋਲ ਭਾਖੜਾ ਨਹਿਰ ਵਿੱਚ ਇੱਕ ਗੱਡੀ ਡਿੱਗ ਪਈ, ਜਿਸ ਨਾਲ ਬਾਰਾਂ ਲੋਕ ਪਾਣੀ 'ਚ ਲਾਪਤਾ ਹੋ ਗਏ। ਇਹਨਾਂ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਣ ਦੇ ਜਸਵਿੰਦਰ ਸਿੰਘ, ਰਵਿੰਦਰ ਕੌਰ, ਅਮਨ ਸਿੰਘ ਤੇ ਸੰਜਨਾ ਕੌਰ ਸਨ ਤੇ ਪਾਣੀ ਵਿੱਚ ਇਹ ਸਭ ਲਾਪਤਾ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੱਚੇ ਨੂੰ ਪਿਤਾ ਨੇ ਨਹਿਰ ਦੀ ਪਟੜੀ ਤੇ ਕੱਢ ਕੇ ਰੱਖ ਦਿੱਤਾ ਤੇ ਆਪਣੀ ਪਤਨੀ ਨੂੰ ਬਾਹਰ ਕੱਢਣ ਗਿਆ, ਪਰ ਉਹ ਵੀ ਪਾਣੀ ਵਿੱਚ ਰੁੜ ਗਿਆ। ਬਹਰਹਾਲ ਬੱਚੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। Bureau report, G K R T V. Haryana ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ। ਬੀਤੀ ਰਾਤ ਹਰਿਆਣਾ ਦੇ ਕੋਲ ਭਾਖੜਾ ਨਹਿਰ ਵਿੱਚ ਇੱਕ ਗੱਡੀ ਡਿੱਗ ਪਈ, ਜਿਸ ਨਾਲ ਬਾਰਾਂ ਲੋਕ ਪਾਣੀ 'ਚ ਲਾਪਤਾ ਹੋ ਗਏ। ਇਹਨਾਂ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਣ ਦੇ ਜਸਵਿੰਦਰ ਸਿੰਘ, ਰਵਿੰਦਰ ਕੌਰ, ਅਮਨ ਸਿੰਘ ਤੇ ਸੰਜਨਾ ਕੌਰ ਸਨ ਤੇ ਪਾਣੀ ਵਿੱਚ ਇਹ ਸਭ ਲਾਪਤਾ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੱਚੇ ਨੂੰ ਪਿਤਾ ਨੇ ਨਹਿਰ ਦੀ ਪਟੜੀ ਤੇ ਕੱਢ ਕੇ ਰੱਖ ਦਿੱਤਾ ਤੇ ਆਪਣੀ ਪਤਨੀ ਨੂੰ ਬਾਹਰ ਕੱਢਣ ਗਿਆ, ਪਰ ਉਹ ਵੀ ਪਾਣੀ ਵਿੱਚ ਰੁੜ ਗਿਆ। ਬਹਰਹਾਲ ਬੱਚੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। Bureau report, G K R T V. Haryana ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ। ਬੀਤੀ ਰਾਤ ਹਰਿਆਣਾ ਦੇ ਕੋਲ ਭਾਖੜਾ ਨਹਿਰ ਵਿੱਚ ਇੱਕ ਗੱਡੀ ਡਿੱਗ ਪਈ, ਜਿਸ ਨਾਲ ਬਾਰਾਂ ਲੋਕ ਪਾਣੀ 'ਚ ਲਾਪਤਾ ਹੋ ਗਏ। ਇਹਨਾਂ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਣ ਦੇ ਜਸਵਿੰਦਰ ਸਿੰਘ, ਰਵਿੰਦਰ ਕੌਰ, ਅਮਨ ਸਿੰਘ ਤੇ ਸੰਜਨਾ ਕੌਰ ਸਨ ਤੇ ਪਾਣੀ ਵਿੱਚ ਇਹ ਸਭ ਲਾਪਤਾ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੱਚੇ ਨੂੰ ਪਿਤਾ ਨੇ ਨਹਿਰ ਦੀ ਪਟੜੀ ਤੇ ਕੱਢ ਕੇ ਰੱਖ ਦਿੱਤਾ ਤੇ ਆਪਣੀ ਪਤਨੀ ਨੂੰ ਬਾਹਰ ਕੱਢਣ ਗਿਆ, ਪਰ ਉਹ ਵੀ ਪਾਣੀ ਵਿੱਚ ਰੁੜ ਗਿਆ। ਬਹਰਹਾਲ ਬੱਚੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। Bureau report, G K R T V. Haryana ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ। ਬੀਤੀ ਰਾਤ ਹਰਿਆਣਾ ਦੇ ਕੋਲ ਭਾਖੜਾ ਨਹਿਰ ਵਿੱਚ ਇੱਕ ਗੱਡੀ ਡਿੱਗ ਪਈ, ਜਿਸ ਨਾਲ ਬਾਰਾਂ ਲੋਕ ਪਾਣੀ 'ਚ ਲਾਪਤਾ ਹੋ ਗਏ। ਇਹਨਾਂ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਣ ਦੇ ਜਸਵਿੰਦਰ ਸਿੰਘ, ਰਵਿੰਦਰ ਕੌਰ, ਅਮਨ ਸਿੰਘ ਤੇ ਸੰਜਨਾ ਕੌਰ ਸਨ ਤੇ ਪਾਣੀ ਵਿੱਚ ਇਹ ਸਭ ਲਾਪਤਾ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੱਚੇ ਨੂੰ ਪਿਤਾ ਨੇ ਨਹਿਰ ਦੀ ਪਟੜੀ ਤੇ ਕੱਢ ਕੇ ਰੱਖ ਦਿੱਤਾ ਤੇ ਆਪਣੀ ਪਤਨੀ ਨੂੰ ਬਾਹਰ ਕੱਢਣ ਗਿਆ, ਪਰ ਉਹ ਵੀ ਪਾਣੀ ਵਿੱਚ ਰੁੜ ਗਿਆ। ਬਹਰਹਾਲ ਬੱਚੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। Bureau report, G K R T V. Haryana ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ। ਬੀਤੀ ਰਾਤ ਹਰਿਆਣਾ ਦੇ ਕੋਲ ਭਾਖੜਾ ਨਹਿਰ ਵਿੱਚ ਇੱਕ ਗੱਡੀ ਡਿੱਗ ਪਈ, ਜਿਸ ਨਾਲ ਬਾਰਾਂ ਲੋਕ ਪਾਣੀ 'ਚ ਲਾਪਤਾ ਹੋ ਗਏ। ਇਹਨਾਂ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਰੌਣ ਦੇ ਜਸਵਿੰਦਰ ਸਿੰਘ, ਰਵਿੰਦਰ ਕੌਰ, ਅਮਨ ਸਿੰਘ ਤੇ ਸੰਜਨਾ ਕੌਰ ਸਨ ਤੇ ਪਾਣੀ ਵਿੱਚ ਇਹ ਸਭ ਲਾਪਤਾ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬੱਚੇ ਨੂੰ ਪਿਤਾ ਨੇ ਨਹਿਰ ਦੀ ਪਟੜੀ ਤੇ ਕੱਢ ਕੇ ਰੱਖ ਦਿੱਤਾ ਤੇ ਆਪਣੀ ਪਤਨੀ ਨੂੰ ਬਾਹਰ ਕੱਢਣ ਗਿਆ, ਪਰ ਉਹ ਵੀ ਪਾਣੀ ਵਿੱਚ ਰੁੜ ਗਿਆ। ਬਹਰਹਾਲ ਬੱਚੇ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। Bureau report, G K R T V.